ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sukh kitchen ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਬੇਕ ਕਰਾਂਗੇ ਬਿਸਕਟਸ ਇੱਕਦਮ ਕਰੰਚੀ ਤੇ ਮਜ਼ੇਦਾਰ। ਇਹਦੇ ਵਿੱਚ ਮੈਂ ਐਡ ਕੀਤੇ ਸੀ ਚਾਕਲੇਟ ਚਿਪਸ। ਸੋ ਚਲੋ ਆਪਾਂ ਕਰਦੇ ਹਾਂ ਤਿਆਰੀ। ਸੋ ਅੱਧਾ ਕੱਪ ਲਿਆ ਦੋਸਤੋ ਦੇਸੀ ਘਿਓ ਦਾ। ਸੋ ਮੈਂ ਦੇਸੀ ਘਿਓ ਦਾ ਯੂਜ਼ ਕਰ ਰਹੀ ਹਾਂ, ਆਪਾਂ ਬਟਰ ਦਾ ਵੀ ਯੂਜ਼ ਕਰ, ਜੇ ਆਪਾਂ ਬਟਰ ਯੂਜ਼ ਕਰ ਰਹੇ ਹਾਂ ਤਾਂ ਉਹਦੇ ਨਾਲ ਆਪਣੇ ਬਿਸਕਟ ਥੋੜ੍ਹੇ ਸੌਫਟ ਬਣਨਗੇ। ਸੋ ਹਾਫ ਕੱਪ ਹੀ ਐਡ ਕਰ ਲਿਆ ਸ਼ੂਗਰ ਦਾ, ਪਾਊਡਰ ਕਰ ਲਿਆ ਸੀ ਮੈਂ ਸ਼ੂਗਰ ਨੂੰ ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸੋ ਘਿਓ ਨੂੰ ਤੇ ਸ਼ੂਗਰ ਨੂੰ ਮਿਕਸ ਕਰ ਚੁੱਕੇ ਹਾਂ ਬਹੁਤ ਚੰਗੀ ਤਰ੍ਹਾਂ ਨਾਲ ਤੇ ਹੁਣ ਇਹਦੇ ਵਿੱਚ ਐਡ ਕਰ ਰਹੇ ਹਾਂ 1 ਕੱਪ। ਮੈਂ ਮਲਟੀਗ੍ਰੇਨ ਆਟਾ ਯੂਜ਼ ਕਰ ਰਹੀ ਹਾਂ ਦੋਸਤੋ, ਆਪਾਂ ਨਾਰਮਲ ਕਣਕ ਦਾ ਜਿਹੜਾ ਆਟਾ ਹੁੰਦਾ ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਸੋ ਇਹਦੇ ਵਿੱਚ ਐਡ ਕਰਾਂਗੇ ਨਾਲ ਹੀ half teaspoon baking powder and 1/4 teaspoon baking soda. ਸੋ ਹੁਣ ਆਪਾਂ ਇਹਨੂੰ ਸਾਰੇ ਨੂੰ ਆਪਣੇ ਨੂੰ ਮਿਕਸਚਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸੋ ਦੇਖ ਸਕਦੇ ਹੋ ਮਿਕਸ ਕਰ ਚੁੱਕੇ। ਹੁਣ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਲੋੜ ਅਨੁਸਾਰ ਦੁੱਧ ਐਡ ਕਰਕੇ ਇਹਨੂੰ ਆਪਾਂ ਇੱਕ ਡੋ ਦੀ ਤਰ੍ਹਾਂ ਨਾਲ ਤਿਆਰ ਕਰਨਾ ਹੈ। ਥੋੜ੍ਹਾ ਥੋੜ੍ਹਾ ਮਿਕਸ ਕਰਦੇ ਜਾਵਾਂਗੇ ਤੇ ਇਸ ਟਾਈਮ ਤੇ ਮੈਂ ਐਡ ਕਰ ਰਹੀ ਹਾਂ ਚਾਕਲੇਟ ਚਿਪਸ। ਸੋ ਦੋਸਤੋ, ਆਪਾਂ ਆਪਣੀ ਪਸੰਦ ਦੇ ਡਰਾਈ ਫਰੂਟਸ ਵੀ ਬਰੀਕ ਕੱਟ ਕੇ ਐਡ ਕਰ ਸਕਦੇ ਹਾਂ, ਆਪਣੀ ਪਸੰਦ ਹੈ। ਤੇ ਹੁਣ ਇਹਦੇ ਵਿੱਚ ਅਗੇਨ ਥੋੜ੍ਹਾ ਥੋੜ੍ਹਾ ਮਿਲਕ ਐਡ ਕਰਕੇ ਤੇ ਆਪਾਂ ਇੱਕ ਡੋ ਦੀ ਤਰ੍ਹਾਂ ਨਾਲ, ਜਿੱਦਾਂ ਆਪਾਂ ਆਟਾ ਗੁੰਨਿਆ ਹੁੰਦਾ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਤਿਆਰ ਕਰ ਲਵਾਂਗੇ ਇਹਨੂੰ। ਤੇ ਬਸ ਹੁਣ ਇਸ ਤੋਂ ਬਾਅਦ ਆਪਾਂ ਥੋੜ੍ਹੀ ਥੋੜ੍ਹੀ ਇਹਦੀ ਕੁਆਂਟਿਟੀ ਲੈ ਕੇ ਆਪਣੇ ਹੱਥਾਂ ਦੇ ਵਿੱਚ ਲੈ ਕੇ ਥੋੜ੍ਹਾ ਥੋੜ੍ਹਾ ਇਹਨੂੰ ਸ਼ੇਪ ਦੇ ਲਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਨਾਲ। ਸੋ ਦੋਸਤੋ, ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ ਪਲੀਜ਼, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਸੋ ਲਓ ਜੀ, ਬਸ ਇਸ ਤਰੀਕੇ ਨਾਲ ਆਪਾਂ ਇਸ ਦੀਆਂ ਟਿੱਕੀਆਂ ਜਿਹੀਆਂ ਬਣਾ ਕੇ ਬਿਸਕਿਟਸ ਦੀਆਂ ਆਪਾਂ ਰੱਖ ਲੈਣੀਆਂ ਨੇ। ਸੋ ਲਓ ਜੀ, ਆਪਣੀ ਪੂਰੀ ਟਰੇ ਤਿਆਰ ਹੋ ਗਈ। ਇਸ ਤਰ੍ਹਾਂ ਆਪਾਂ ਟਰੇ ਦੇ ਵਿੱਚ ਇਹਨਾਂ ਨੂੰ ਸੈੱਟ ਕਰ ਲਿਆ ਆ ਬਟਰ ਪੇਪਰ ਲਗਾ ਕੇ। ਹੁਣ ਆਪਾਂ 350 ਡਿਗਰੀ ਤੇ 15 ਕੁ ਮਿੰਟ ਵਾਸਤੇ ਬੇਕ ਕਰਾਂਗੇ ਬਿਸਕਿਟਸ ਨੂੰ। ਸੋ ਲਓ ਜੀ ਦੋਸਤੋ, 15 ਕੁ ਮਿੰਟਾਂ ਦੇ ਵਿੱਚ ਆਪਣੇ ਬਹੁਤ ਹੀ ਮਜ਼ੇਦਾਰ ਕਰੰਚੀ ਬਿਸਕਟ ਬਣ ਕੇ ਰੈਡੀ ਹੋ ਗਏ ਨੇ। ਜ਼ਿਆਦਾ ਟਾਈਮ ਨਹੀਂ ਲੱਗਿਆ। ਸੋ ਬਹੁਤ ਹੀ ਈਜ਼ੀ recipe, ਆਪਾਂ ਘਰੇ ਆਪਣੀ ਪਸੰਦ ਦੇ ਬਿਸਕਟ ਬਣਾ ਸਕਦੇ ਹਾਂ ਬੱਚਿਆਂ ਵਾਸਤੇ। ਸੋ ਦੋਸਤੋ, ਜ਼ਰੂਰ ਟਰਾਈ ਕਰਿਓ, ਬਹੁਤ ਹੀ ਸੌਖਾ ਜਿਹਾ ਕੰਮ ਹੈ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਪਲੀਜ਼, ਇਹ ਵੀ ਬਹੁਤ ਹੀ ਸੌਖਾ ਕੰਮ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you so much ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।